ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਆਹ ਵੀਡੀਓ ਦੇ ਵਿੱਚ ਨਾ ਤੁਸੀਂ ਧਿਆਨ ਦੇ ਨਾਲ ਦੇਖੋ, ਜਦੋਂ ਵਿਆਹ ਦੇ ਵਿੱਚ ਮਲਵਈ ਗਿੱਧੇ ਵਾਲਿਆਂ ਨੂੰ ਬੁਲਾਇਆ ਗਿਆ ਤੇ ਪਤੰਦਰ ਨੇ ਨਾ ਜਦੋਂ ਬਿੱਲੀਆਂ ਅੱਖਾਂ ਵਾਲੀ ਕੁੜੀ ਨੂੰ ਖੜੀ ਨੂੰ ਦੇਖਦਾ ਤੇ ਪਤੰਦਰ ਨੇ ਨਾ ਉਸ ਦੇ ਉੱਤੇ ਜੋੜ ਕੇ ਇੱਕ ਬੋਲੀ ਪਾਤੀ ਤੇ ਇਸ ਤੋਂ ਬਾਅਦ ਨਾ ਲੋਕਾਂ ਨੇ ਕਈ ਤਰ੍ਹਾਂ ਦੇ ਕਮੈਂਟ ਕੀਤੇ ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਦੇਖੋ ਕਿ ਲੋਕਾਂ ਨੇ ਕੀ ਕਿਹਾ। ਅਤੇ ਇੱਕ ਬੰਦਾ ਕਹਿੰਦਾ ਕਿ ਨਾਲੇ ਲੋਕ ਘਰੇ ਸੱਦ ਕੇ ਆਪਦੀਆਂ ਕੁੜੀਆਂ ਬੁੜੀਆਂ ਤੇ ਬੋਲੀ ਪਵਾਈ ਜਾਂਦੇ, ਨਾਲੇ ਪੈਸੇ ਦੇਈ ਜਾਂਦੇ ਆ, ਜਮਾਂ ਅਣਖਾਂ ਮਰ ਗਈਆਂ ਨੇ। ਅਤੇ ਅਗਲਾ ਬੰਦਾ ਕਹਿੰਦਾ ਕਿ ਇਹ ਉਹ ਆ ਜੋ ਨਵੇਂ ਮਲਵਈ ਗਿੱਧੇ ਵਿੱਚ ਆਏ ਆ, ਲੋਕ ਥੋੜ੍ਹੇ ਜਿਹੇ ਪੈਸੇ ਬਚਾਉਣ ਲਈ ਆਪਣੀਆਂ ਧੀਆਂ ਭੈਣਾਂ ਬਾਰੇ ਕਿਹੋ ਜਿਹੀਆਂ ਗੱਲਾਂ ਕਰਾ ਰਹੇ ਆ। ਅਤੇ ਅਗਲਾ ਬੰਦਾ ਕਹਿੰਦਾ ਕਿ ਪਹਿਲਾਂ ਕੋਈ ਧੀ ਭੈਣ ਵੱਲ ਮਾੜੀ ਨਿਗਾਹ ਰੱਖਦਾ ਸੀ ਤਾਂ ਕਤਲ ਹੋ ਜਾਂਦੇ ਸੀ, ਇਹਨਾਂ ਬੇਸ਼ਰਮਾਂ ਨੂੰ ਦੇਖ ਲਓ ਦੰਦ ਕੱਢਦੇ ਨੇ, ਜਮਾਂ ਅਣਖਾਂ ਮਰ ਗਈਆਂ ਲੋਕਾਂ ਦੀ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ, ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖ ਕੇ ਜਾਇਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।